ਫਗਵਾੜਾ ਜਲੰਧਰ ਨੈਸ਼ਨਲ ਹਾਈਵੇਅ ਤੇ ਬਾਅਦ ਦੁਪਹਿਰ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਚਾਰ ਲੋਕਾਂ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਜਾਣਕਾਰੀ ਮੁਤਾਬਕ ਏਅਰਪੋਰਟ ਤੋਂ ਸਵਾਰੀ ਲੈ ਕੇ ਆ ਰਹੀ ਇੱਕ ਕਾਰ ਅਚਾਨਕ ਸੜਕ ਤੇ ਖੜੇ ਟਰੱਕ ਨਾਲ ਜਾ ਟਕਰਾਈ, ਜਿਸ ਕਾਰਨ ਹਾਦਸਾ ਹੋ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਕਾਰ ਵਿੱਚ ਸਵਾਰ ਪ੍ਰਦੀਪ ਸਿੰਘ ਨਾਲ ਸਾਡੇ ਪੱਤਰਕਾਰ ਨੇ ਗੱਲਬਾਤ ਕੀਤੀ ਤੇ ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਇਹ ਗੱਡੀ ਏਅਰਪੋਰਟ ਤੋਂ ਬੁੱਕ ਕਰਵਾਈ ਗਈ ਸੀ ਅਤੇ ਉਹ ਆਪਣੇ ਘਰ ਮੁਕੇਰੀਆਂ ਵੱਲ ਜਾ ਰਹੇ ਸਨ। ਉਹਨਾਂ ਅਨੁਸਾਰ ਕਾਰ ਚਲਾ ਰਹੇ ਡਰਾਈਵਰ ਦੀ ਅਚਾਨਕ ਅੱਖ ਲੱਗ ਜਾਣ ਕਾਰਨ ਇਹ ਹਾਦਸਾ ਵਾਪਰਿਆ। ਹਾਦਸੇ ਵਿੱਚ ਗੰਭੀਰ ਜ਼ਖਮੀ ਡਰਾਈਵਰ ਅਮਰਜੀਤ ਸਿੰਘ ਵਾਸੀ ਨਵਾਂਸ਼ਹਿਰ, ਕੇਤਨ ਸਿੰਘ ਅਤੇ ਹਰਜੀਤ ਕੌਰ ਵਾਸੀ ਜ਼ਿਲ੍ਹਾ ਗੁਰਦਾਸਪੁਰ ਨੂੰ ਤੁਰੰਤ ਫਗਵਾੜਾ ਸਿਵਲ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰਾਂ ਵੱਲੋਂ ਇਲਾਜ ਜਾਰੀ ਹੈ। ਡਾਕਟਰਾਂ ਦੇ ਦੱਸਣ ਅਨੁਸਾਰ ਤਿੰਨਾਂ ਜ਼ਖਮੀਆਂ ਦੀ ਹਾਲਤ ਸੀਰੀਅਸ ਦੱਸੀ ਜਾ ਰਹੀ ਹੈ। ਸੜਕ ਤੇ ਇਹ ਹਾਦਸਾ ਵਾਪਰਨ ਨਾਲ ਹਾਈਵੇ ਤੇ ਲੰਬਾ ਜਾਮ ਲੱਗ ਗਿਆ ਅਤੇ ਲੋਕਾਂ ਵਿੱਚ ਕਾਫੀ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਕਾਰ ਦੀ ਟੱਕਰ ਇੰਨੀ ਜ਼ੋਰਦਾਰ ਸੀ ਕਿ ਵਾਹਨ ਦੇ ਪਰਖੱਚੇ ਉੜ ਗਏ। ਹੋਰ ਇਸ ਮੌਕੇ ਸਾਡੇ ਪੱਤਰਕਾਰ ਨਾਲ ਕਾਰ ਵਿੱਚ ਸਵਾਰ ਪ੍ਰਦੀਪ ਸਿੰਘ ਅਤੇ ਰਾਹਗੀਰਾਂ ਨੇ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਇਸ ਹਾਦਸੇ ਬਾਰੇ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਵਿਵੇਕ ਭਾਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਅਸੀਂ ਸਤਨਾਮਪੁਰਾ ਫਗਵਾੜੇ ਦੇ ਹਾਂ ਭਾਜੀ।
ਭਾਜੀ, ਕੀ ਹੋਇਆ ਗੱਡੀ ਦਾ ਜਿਹੜਾ ਐਕਸੀਡੈਂਟ ਹੋਇਆ ਜਿਹੜਾ?
ਅਸੀਂ ਭਾਜੀ ਜਿੱਦਾਂ ਪਿੱਛੋਂ ਆਉਣ ਡੇ ਸੀਗੇ, ਇੱਕਦਮ ਹੀ ਜਿੱਦਾਂ ਕਿ ਜ਼ਿਆਦਾ ਦੂਰ ਦਾ ਨਹੀਂ, ਮੇਰੇ ਹਿਸਾਬ ਨਾਲ 500 ਮੀਟਰ ਦਾ ਫਰਕ ਹੋਣਾ ਆ।
ਹਾਂ,
ਜਦੋਂ ਅਸੀਂ ਆ ਕੇ ਦੇਖਿਆ ਮੂਹਰੇ ਭਾਜੀ ਗੱਡੀ ਪੂਰੀ ਵੱਜੀ ਹੋਈ, ਥੱਲੇ ਫਸੇ ਸੀਗੇ ਬੰਦੇ ਵੀ, ਦੋ ਜਣੇ ਜਨਾਨੀ ਆਦਮੀ ਸੀਗੇ ਤੇ ਇੱਕ ਮੁੰਡਾ ਸੀ ਉਹਨਾਂ ਦਾ, ਤੇ ਡਰਾਈਵਰ ਤਾਂ ਚਲੋ ਬਚਾਅ ਹੋ ਗਿਆ, ਉਹਦਾ ਗੁੱਟ ਗੁੱਟ ਟੁੱਟ ਗਿਆ ਭਾਜੀ। ਤੇ ਅਸੀਂ ਆ ਕੇ ਮੌਕੇ ਤੇ ਸਾਰੇ ਬੰਦੇ ਕੱਢੇ ਆ ਗਏ ਭਾਜੀ, ਤੇ ਮੁੜ ਕੇ ਹੁਣ ਉਹਨਾਂ ਨੂੰ ਭੇਜਿਆ ਸਿਵਲ ਹਸਪੀਟਲ ਭਾਜੀ ਆਪਾਂ ਨੂੰ।
ਕੰਡੀਸ਼ਨ ਕਿੱਦਾਂ ਭਾਜੀ ਇਹਨਾਂ ਦੀ?
ਕੰਡੀਸ਼ਨ ਭਾਜੀ ਬੰਦੇ ਦਾ ਉਹਦਾ ਡਰਾਈਵਰ ਦਾ ਜ਼ਿਆਦਾ, ਉਹਦਾ ਤਾਂ ਬਚਾਅ ਆ ਸਾਰਾ ਭਾਜੀ।
ਗੱਡੀ 'ਚ ਕਿੰਨੇ ਸੀਗੇ ਬੰਦੇ ਟੋਟਲ?
ਚਾਰ ਜਣੇ ਸੀ ਭਾਜੀ ਟੋਟਲ।
ਕੋਈ ਪਤਾ ਲੱਗਾ ਕਿੱਥੋਂ ਆਏ ਬੰਦੇ ਇਹ?
ਇਹ ਦਿੱਲੀੋਂ ਆਏ ਸੀ ਭਾਜੀ, ਆਪਣੇ ਏਅਰਪੋਰਟ ਤੋਂ ਆਉਂਦੇ ਸੀ, ਚੱਲੇ ਹੋਣੇ ਕਿਤੇ, ਤੇ ਉਹਦਾ ਗੱਡੀ ਬੰਗਿਆਂ ਦੀ ਆ ਭਾਜੀ।
ਅੱਛਾ ਜੀ। ਤੇ ਗੱਡੀ ਤੇਜ਼ ਸੀਗੀ ਇਹ?
ਗੱਡੀ ਭਾਜੀ ਨਹੀਂ, ਆਪਣੇ ਜਿੱਦਾਂ ਨਾਰਮਲ ਸੀ, ਆਪਾਂ ਨੂੰ ਪੱਕੀ ਪਤਾ ਨਹੀਂ ਲੱਗਾ, ਆਪਾਂ 500 ਮੀਟਰ ਦੂਰੀ ਸੀਗੇ, ਇੱਕਦਮ ਹੀ ਜਦੋਂ ਵੱਜੀ ਭਾਜੀ ਅਸੀਂ ਆ ਗਏ ਮੌਕੇ ਤੇ ਆ ਕੇ ਕੱਢੇ ਬੰਦੇ।
ਜਿੱਦਾਂ ਭਾਜੀ ਏਅਰ ਬੈਗ ਇਹਦੇ ਖੁੱਲੇ ਆ, ਪਤਾ ਲੱਗਦਾ ਹੀ 90 100 ਤੋਂ ਬਾਅਦ ਏਅਰ ਬੈਗ ਖੁੱਲਦੇ ਇਹਦੇ।
ਹਾਂਜੀ ਭਾਈ, ਇੰਨੇ ਕੁ ਤਾਂ ਹੋ ਸਕਦੀ ਭਾਜੀ ਗੱਡੀ, ਬਾਕੀ ਮੌਕੇ ਦਾ ਆਪਾਂ ਨੂੰ ਪਤਾ ਨਹੀਂ, ਆਪਾਂ ਜਦੋਂ ਪਿੱਛੋਂ ਆ ਕੇ ਪਤਾ ਬੰਦੇ ਕੱਢੇ ਆਪਾਂ ਭਾਈ ਸਾਰੇ ਆ ਗਏ ਜਿੰਨਾ ਵੀ।
ਗੱਡੀ ਤਾਂ ਚਾਹੇ ਸਲੋ ਹੋਵੇ ਨਾ ਜਦੋਂ।
ਜੀ।
नाम है जी मेरा सुहेब।
ਕਿਹੜੀ ਜਗ੍ਹਾ ਤੋਂ ਆਏ ਭਾਜੀ?
गाड़ी सुबह से ही खड़ी थी इधर।
ਖਰਾਬ ਸੀ ਗੱਡੀ?
हाँ, गाड़ी खराब थी, बोल्ट टूट गई थी ये।
ਅੱਛਾ, ਤੇ ਗੱਡੀ ਕਿੱਦਾਂ ਵੱਜੀ ਪਿੱਛੋਂ ਇਹ?
तो सुबह से खड़ी थी इधर। ये गड्डी पीछे से आई थी तो पीछे से जी ठोक दी।
ਤੇਜ਼ ਆ ਰਹੀ ਸੀ ਗੱਡੀ?
हाँ, गड्डी जी कम से कम 90 के आसपास में थी।
ਕਿੰਨੇ ਵਜੇ ਦਾ ਸਮਾਂ ਸੀਗਾ?
ये जी है अभी कोई क्या टाइम हो रहा, तो है जी कोई लगभग 3 बजे के आसपास का।
ਇਹ ਕਿੰਨੇ ਜਣੇ ਸੀ ਗੱਡੀ 'ਚ ਸਵਾਰ ਇਹ?
इस गड्डी में 4-5 जने थे जी।
ਬਚ ਗਏ ਬੰਦੇ?
हाँ बस बंदे बच गए, बस थोड़ी थोड़ी चोट है उनके।
ਇਹ ਪਤਾ ਲੱਗਾ ਕਿ ਕਿੱਥੋਂ ਆ ਰਹੇ ਸੀ ਕੋਈ ਗੱਡੀ ਵਾਲੇ?
तो गड्डी वाले जी तेज आ रहे थे, पीछे से मारी इन्होंने टक्कर आके।
ਇਹ
ਨਹੀਂ, ਕਿੱਥੋਂ ਆ ਰਹੇ ਸੀ ਗੱਡੀ ਵਾਲੇ
भाई वो नहीं पता किधर था।
ਤੇ ਕਿੰਨੇ ਜਣੇ ਸੀਗੇ ਗੱਡੀ ਦੇ ਵਿੱਚ?
ये 4-5 जने थे।
ਤੁਸੀਂ ਕੀ ਲੈ ਕੇ ਜਾ ਰਹੇ ਇਹਦੇ ਵਿੱਚ?
कॉपी किताब है जी इसमें।
ਤੇ ਤੁਹਾਡਾ ਟਰੱਕ ਖਰਾਬ ਹੋ ਗਿਆ ਸੀਗਾ?
हाँ जी, गाड़ी बोल्ट टूट गई थी सुबह, तो मिस्त्री बुलाना गए थे तो यहीं खड़ी थी साइड में ही।
ਯਾਨੀ ਖੜੀ ਗੱਡੀ ਦੇ ਵਿੱਚ ਮਾਰਿਆ ਲਿਆ ਕੇ ਉਹਨਾਂ ਨੇ।
हाँ जी हाँ, बंद खड़ी में गाड़ी मारी इन्होंने।
ਤੁਸੀਂ ਟਰੱਕ ਡਰਾਈਵਰ ਹੋ?
नहीं, वो ड्राइवर गया हुआ।
ਤੇ ਤੁਹਾਡਾ ਬਚਾਅ ਆ ਸਾਰਿਆਂ ਦਾ?
ਤੁਹਾਡਾ ਬਚਾਅ ਵਾ? ਲੱਗੀ ਤਾਂ ਨਹੀਂ ਕਿਤੇ?
नहीं नहीं।
ਉਹ ਕਿੱਦਾਂ, ਬੰਦੇ ਸੀਰੀਅਸ ਆ ਉਹ?
वो बंदा मतलब चोट लगी हुई है, हो जाएगा वैसे।
ਕਿੰਨੇ ਕੁ ਵਜੇ ਦੀ ਘਟਨਾ ਹੋਈ ਹੈ ਇਹ?
ये 3 बजे के आसपास।
ਪੁਲਿਸ ਆ ਗਈ ਸੀ ਜੀ ਮੌਕੇ ਤੇ? ਠੀਕ ਹੈ।
ਮੇਰਾ ਭਾਜੀ ਲਵਪ੍ਰੀਤ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਹੈ ਜੀ?
ਅਸੀਂ ਹੈਗੇ ਭਾਜੀ ਕਜਲਿਆਂ ਤੋਂ, ਸਾਡਾ ਬੰਗਾ ਏਰੀਆ ਹੈ।
ਭਾਜੀ, ਕੀ ਮਾਮਲਾ ਹੈ ਕਿ ਤੁਹਾਡੀ ਗੱਡੀ ਜਿਹੜੀ ਪਿੱਛੇ ਵੱਜੀ ਹੈ, ਕੀ ਮੈਟਰ ਕੀ ਸਾਰਾ?
ਭਾਜੀ, ਗੱਡੀ ਆਪਣੀ ਦਿੱਲੀ ਤੋਂ ਆ ਰਹੀ ਸੀ ਤੇ ਦਸੂਹੇ ਜਾਣੀ ਸੀ ਤੇ ਵਿੱਚ ਸਵਾਰੀਆਂ ਵੀ ਸੀ। ਇਹ ਟਰੱਕ ਸਵੇਰ ਦਾ ਫਸਟ ਟਰੈਕ ਦੇ ਵਿੱਚ ਖਰਾਬ ਹੋ ਕੇ ਖੜਾ, ਇਹਦੇ ਪਿੱਛੇ ਕੋਈ ਸੇਫਟੀ ਲਾਈਨ ਨਹੀਂ ਲੱਗੀ ਹੋਈ ਸੀ।
ਇਹ ਸਵਾਰੀਆਂ ਜਿਹੜੀਆਂ ਸੀਗੀਆਂ, ਕਿੱਥੋਂ ਆਈਆਂ ਸੀ ਬਾਹਰੋਂ ਭਾਜੀ?
ਭਾਜੀ, ਦਿੱਲੀ ਏਅਰਪੋਰਟ ਤੋਂ ਚੱਕੀਆਂ ਸੀ। ਭਾਜੀ, ਕਿਹੜੀ ਕੰਟਰੀ ਤੋਂ ਆਏ ਸੀ ਇਹ? ਕੈਨੇਡਾ ਤੋਂ ਆਏ ਸੀ ਭਾਜੀ। ਹਾਂਜੀ ਹਾਂਜੀ। ਤੇ ਹੁਣ ਟਰੱਕ ਦੀ ਕੋਈ ਸੇਫਟੀ ਲਾਈਨ ਨਹੀਂ ਭਾਜੀ, ਸਾਡੀ ਸਾਰੀ ਗੱਡੀ ਖਤਮ ਹੋ ਚੁੱਕੀ ਆ। ਸਾਡੇ ਡਰਾਈਵਰ ਦੇ ਵੀ ਸੱਟਾਂ ਲੱਗ ਚੁੱਕੀਆਂ ਨੇ ਬਹੁਤ ਜ਼ਿਆਦਾ ਤੇ ਸਵਾਰੀਆਂ ਦੇ ਵੀ ਸੱਟਾਂ ਬਹੁਤ ਲੱਗੀਆਂ ਨੇ। ਕੋਈ ਟਰੱਕ ਦੇ ਪਿੱਛੇ ਸੇਫਟੀ ਲਾਈਨ ਲਾਈ, ਕੀ ਫਾਇਦਾ ਭਾਜੀ ਇਹੋ ਜਿਹੇ ਰੋਡ ਤੇ ਭਾਜੀ ਉਹਨਾਂ ਨੂੰ ਗੱਡੀ ਖੜੀ ਕਰਨ ਦਾ? ਡਰਾਈਵਰ ਆਪ ਗਿਆ ਹੋਇਆ, ਕੰਡਕਟਰ ਆਰਾਮ ਨਾਲ ਅੰਦਰ ਬੈਠਾ।
ਤੇ ਪੁਲਿਸ ਵਾਲਿਆਂ ਨਾਲ ਤੁਹਾਡੀ ਗੱਲਬਾਤ ਹੋਈ? ਕੀ ਕਹਿੰਦੇ ਪੁਲਿਸ ਵਾਲੇ ਹੁਣ?
ਉਹਨਾਂ ਨੇ ਗੱਡੀ ਫੜ ਲਈ ਹੋਈ ਆ ਭਾਜੀ ਤੇ ਹੁਣ ਕਿਹਾ ਜਿੱਦਾਂ ਅੱਗੇ ਅਸੀਂ ਕਹਿੰਦੇ ਕਾਰਵਾਈ ਕਰਾਂਗੇ ਆਪਾਂ।
ਤੁਸੀਂ ਜਦੋਂ ਡਰਾਈਵਰ ਨਾਲ ਗੱਲ ਕਰਦੇ ਸੀ ਕਿ ਡਰਾਈਵਰ ਵੱਲੋਂ ਇੱਕ ਇਹ ਵੀ ਗੱਲ ਕਹੀ ਸੀ ਕਿ ਮੈਂ ਟਰੱਕ ਨੂੰ ਅੱਗ ਲਾ ਦੇਣੀ ਆ, ਉਹ ਕੀ ਮਾਮਲਾ ਭਾਜੀ?
ਉਹ ਭਾਜੀ ਡਰਾਈਵਰ ਕਹਿ ਰਿਹਾ ਵਾ ਭਾਜੀ, ਜਿਹੜਾ ਟਰੱਕ ਡਰਾਈਵਰ ਦਾ ਨਾ, ਪੁਲਿਸ ਵਾਲਿਆਂ ਨੇ ਜਦੋਂ ਮੋਬਾਈਲ ਫੜ ਲਿਆ, ਪੁਲਿਸ ਵਾਲਿਆਂ ਨੂੰ ਕਹਿੰਦਾ ਜੀ ਮੈਂ ਟਰੱਕ ਨੂੰ ਅੱਗ ਲਾ ਦੇਣੀ ਹੈ।
ਜਾਣੀ ਤੁਹਾਨੂੰ ਕੀ ਲੱਗਦਾ ਹੁਣ ਸਾਰੀ ਗਲਤੀ ਕਿਹਦੀ ਹੈ ਭਾਜੀ ਇਹਦੀ?
ਭਾਜੀ, ਟਰੱਕ ਦੀ ਆ। ਤੁਸੀਂ ਆਪ ਦੱਸੋ, ਮੇਨ ਹਾਈਵੇ ਦੇ ਉੱਤੇ ਫਸਟ ਲਾਈਨ ਵਿੱਚ ਟਰੱਕ ਖੜਾ ਵਾ, ਜੇ ਪਿੱਛੇ ਸੇਫਟੀ ਲਾਈਨ ਨਹੀਂ ਹੋਊਗੀ, ਪਿੱਛੇ ਕਿਸੇ ਨੂੰ ਕੀ ਪਤਾ ਟਰੱਕ ਖਰਾਬ ਆ? ਕਿਸੇ ਨੂੰ ਇਹ ਵੀ ਹੋ ਸਕਦਾ ਟਰੱਕ ਜ਼ਿਆਦਾ ਲੋਡ ਆ ਵੀ ਪੁਲ ਚੜ੍ਹ ਨਹੀਂ ਹੋ ਰਿਹਾ, ਵੀ ਹੌਲੀ ਹੌਲੀ ਜਾ ਰਿਹਾ ਵਾ।
ਬਿਲਕੁਲ ਬਿਲਕੁਲ। ਹੁਣ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ?
ਠੀਕ ਗੱਲ ਆ ਕਿ ਨਹੀਂ? ਭਾਜੀ, ਆਪਾਂ ਨੂੰ ਪੂਰਾ ਇਨਸਾਫ ਚਾਹੀਦਾ। ਸਾਡੀ ਤਾਂ ਭਾਜੀ ਸਾਰੀ ਗੱਡੀ ਖਤਮ ਹੋ ਗਈ, ਡਰਾਈਵਰ ਦੇ ਸੱਟਾਂ ਲੱਗ ਗਈਆਂ, ਸਵਾਰੀਆਂ ਦੇ ਸੱਟਾਂ ਲੱਗ ਗਈਆਂ ਭਾਜੀ। ਇਲਾਜ ਕਿਹਨੇ ਕਰਾਉਣਾ ਭਾਜੀ ਉਹ?
ਐਕਸੀਡੈਂਟ ਹੋਇਆ ਪੁਲ ਦੇ ਉੱਪਰ ਤੇ ਉਹਦੀ ਜਾਣਕਾਰੀ।
ਹਾਂਜੀ, ਸਾਡੇ ਕੋਲ ਟੋਟਲ ਨਾ ਤਿੰਨ ਪੇਸ਼ੈਂਟ ਆਏ ਐਕਸੀਡੈਂਟ ਦੇ।
ਹਾਂਜੀ।
ਇੱਕ ਹੈਗੇ ਆ ਕੀਰਤਨ ਸਿੰਘ, ਇੱਕ ਦਾ ਨਾਮ ਹੈਗਾ ਹਰਜੀਤ ਕੌਰ, ਇੱਕ ਦਾ ਨਾਮ ਹੈਗਾ ਅਮਰਜੀਤ ਸਿੰਘ। ਫਸਟ ਏਡ ਕਰਕੇ ਇਹਨਾਂ ਨੂੰ ਸਿਟੀ ਲਈ ਭੇਜ ਦਿੱਤਾ ਗਿਆ ਆ ਤੇ ਇੱਕ ਪੇਸ਼ੈਂਟ ਦਾ ਐਕਸ-ਰੇ ਹੋਣਾ ਆ।
ਸਰ, ਕੰਡੀਸ਼ਨ ਕਿੱਦਾਂ?
ਕੰਡੀਸ਼ਨ ਤਿੰਨਾਂ ਦੀ ਹਜੇ ਸੀਰੀਅਸ ਹੈਗੀ ਆ।
ਤੇ ਸਰ, ਐਕਸੀਡੈਂਟ ਦਾ ਕੋਈ ਕਾਰਨ ਸਾਹਮਣੇ ਆਇਆ ਹੋ?
ਐਕਸੀਡੈਂਟ ਦਾ ਹਜੇ ਕੋਈ ਕਾਰਨ ਨਹੀਂ ਸਾਹਮਣੇ ਆਇਆ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਪੁਲਿਸ ਵਾਲੇ ਆਪਣੀ ਪੁੱਛ ਪੜਤਾਲ ਕਰ ਰਹੇ ਆ।
ਪਤਾ ਲੱਗਾ ਸਰ ਵੀ ਕਿੱਥੇ ਦੇ ਰਹਿਣ ਵਾਲੇ ਇਹ?
ਇਹ ਦੋ ਪੇਸ਼ੈਂਟ ਜਿਹੜੇ ਹੈਗੇ ਗੁਰਦਾਸਪੁਰ ਦੇ ਰਹਿਣ ਵਾਲੇ ਹੈਗੇ ਆ, ਡਿਸਟ੍ਰਿਕਟ ਜਿਹੜਾ ਉਹਨਾਂ ਨੂੰ ਪੈਂਦਾ। ਇੱਕ ਆਪਣੇ ਨਵਾਂ ਸ਼ਹਿਰ ਦੇ ਰਹਿਣ ਵਾਲਾ ਜਿਹੜਾ ਡਰਾਈਵਰ ਸੀਗਾ।
ਤੇ ਪੁਲਿਸ ਨੂੰ ਦੇ ਦਿੱਤੀ ਸੂਚਨਾ ਫਿਰ?
ਹਾਂਜੀ ਹਾਂਜੀ।
ਠੀਕ ਹੈ।
ਇੱਥੇ ਸਾਨੂੰ ਟੈਲੀਫੋਨ ਆਇਆ ਸੀਗਾ ਵੀ ਰੋਡ ਤੇ ਨਾ ਐਕਸੀਡੈਂਟ ਹੋਇਆ ਤੇ ਉਹ ਟਰੱਕ ਕਿਤੇ ਸਵੇਰ ਦਾ ਖਰਾਬ ਹੈ ਖੜਾ। ਉਹ ਪਿੱਛੇ ਇੱਕ ਗੱਡੀ ਵਾਲਾ ਆਇਆ, ਉਹਨੂੰ ਪਤਾ ਨਹੀਂ ਕੀ ਉਹਨੂੰ ਪਿੱਛੇ ਦਿਸਿਆ ਨਹੀਂ ਤੇ ਉਹਨੂੰ ਪਿੱਛੇ ਜਾ ਕੇ ਮਾਰੀ ਉਹਨੇ।
ਤੇ ਕਿਹੜੀ ਜਗ੍ਹਾ ਤੋਂ ਆਇਆ ਸੀ, ਕਿਹੜੀ ਜਗ੍ਹਾ ਜਾ ਰਿਹਾ ਸੀ ਟਰੱਕ?
ਇਹ ਅੰਮ੍ਰਿਤਸਰ ਜਾ ਰਿਹਾ ਸੀਗਾ ਜੀ।
ਤੇ ਜਿਹੜੇ ਗੱਡੀ ਵਿੱਚ ਸੀ, ਕੌਣ ਸਵਾਰ ਸੀਗੇ ਗੱਡੀ 'ਚ?
ਉਹ ਕੋਈ ਉਹ ਕਿਤੇ ਦੂਰੋਂ ਆਏ ਸੀ ਉਹ ਵੀ ਕਿਤੇ।
ਕਿੰਨੇ ਜਾਣੇ ਸੀਗੇ?
ਤਿੰਨ ਚਾਰ ਦਿਨ ਸੀਗੇ ਉਹ।
ਤੇ ਕਿੰਨੀਆਂ ਕੁ ਸੱਟਾਂ ਹੈਗੀਆਂ ਉਹਨਾਂ ਦੇ?
ਸੱਟ ਫੇਟ ਲੱਗੀ, ਉਹ ਤਾਂ ਬਾਕੀ ਬਚਾ ਸਕਦਾ, ਬਾਕੀ ਸੱਟ ਫੇਟ ਲੱਗੀ ਉਹਨਾਂ ਦੇ।
ਦੇਖਣ ਨੂੰ ਭਾਜੀ ਕਿਹਦੀ ਗਲਤੀ ਲੱਗਦੀ ਪਈ ਹੈ ਜਿਹੜੀ ਗਲਤੀ ਹੈ ਰੋਡ ਤੇ ਉੱਤੇ?
ਗੱਡੀ ਦੇ ਵੈਸੇ ਦੇਖਿਆ ਜਾਏ ਤਾਂ ਹੁਣ ਇਹ ਤਾਂ ਗੱਡੀ ਪਹਿਲਾਂ ਖੜੀ ਖਰਾਬ ਖੜੀ ਪਹਿਲਾਂ, ਕਾਰ ਵਾਲਾ ਪਿੱਛੋਂ ਆਇਆ,
ਕੋਈ ਸੇਫਟੀ ਕੀਤੀ ਸੀ ਉਹਨਾਂ ਨੇ ਗੱਡੀ ਖੜੀ ਕਰਕੇ?
ਕਾਰ ਵਾਲਾ ਪਿੱਛੋਂ ਆਇਆ ਉਹ ਤੋਂ
ਪਰਿਵਾਰ ਵਾਲਿਆਂ ਦਾ ਇਹੀ ਕਹਿਣਾ ਵੀ ਰੋਡ ਤੇ ਟਰੱਕ ਜੇ ਖੜਾ ਸੀਗਾ, ਸੇਫਟੀ ਨਹੀਂ ਕੀਤੀ ਇਹਨਾਂ ਨੇ।
ਹਾਂ ਨਹੀਂ, ਰੋਡ ਤੇ, ਹਾਂਜੀ, ਉਹ ਇਹ ਤਾਂ ਰੋਡ ਤੇ ਗੱਡੀ ਖੜਾ ਕਰਨਾ ਮਨਾ, ਰੋਡ ਤੇ ਗੱਡੀ ਖੜਾ ਕਰਨਾ, ਰੋਡ ਤੇ ਗੱਡੀ ਖੜੀ ਵੀ ਨਹੀਂ ਕਰ ਸਕਦੇ ਵੈਸੇ ਵੀ।
ਇਹ ਸੇਫਟੀ ਕੋਈ ਕੀਤੀ ਨਹੀਂ।
ਤੇ ਕੀ ਕਾਰਵਾਈ ਸਰ ਕੀਤੀ ਜਾ ਰਹੀ ਹੈ?
ਤੇ ਇਹਨੇ ਹੁਣ ਮਾਲਕ ਆਂਦਾ ਫਿਰ ਨਾਲੇ ਉਹ ਹਸਪੀਟਲ ਨੇ ਬਿਆਨ ਜਾ ਕੇ ਲੈਣਾ ਬਿਆਨ ਉਹਨਾਂ ਦੇ ਦੇਖਦੇ ਆ ਜਿੱਦਾਂ ਫਿਰ ਕਾਰਵਾਈ।